ਵੱਡੀ ਖਬਰ MLA ਹਰਮੀਤ ਪਠਾਣਮਾਜਰਾ ਦੇ ਨਾਲ ਜੁੜੀ ਹੋਈ ਆ ਰਹੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸਵੇਰ ਤੋਂ ਮੀਡੀਆ ਦੇ ਵਿੱਚ ਖਬਰਾਂ ਚੱਲ ਰਹੀਆਂ ਸੀ ਕਿ ਹਰਮੀਤ ਸਿੰਘ ਪਠਾਣਮਾਜਰਾ ਨੂੰ ਗ੍ਰਿਫਤਾਰ ਕਰ ਲਿਆ ਗਿਆ, ਪਰ ਤੁਹਾਨੂੰ ਵੱਡੀ ਖਬਰ ਦੱਸਣ ਜਾ ਰਹੇ ਹਾਂ ਕਿ ਹਰਮੀਤ ਪਠਾਣਮਾਜਰਾ ਪੁਲਿਸ ਦੀ ਹਿਰਾਸਤ ਦੇ ਵਿੱਚ ਨਹੀਂ ਆਇਆ, ਉੱਥੋਂ ਫਰਾਰ ਹੋ ਗਿਆ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਜੋ ਕੁਝ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਹੈ ਕਿ ਕਰਨਾਲ ਦੇ ਨਜ਼ਦੀਕ ਇੱਕ ਡੇਰੇ ਦੇ ਵਿੱਚੋਂ ਪੁਲਿਸ ਉਸ ਨੂੰ ਗ੍ਰਿਫਤਾਰ ਕਰਨ ਦੇ ਲਈ ਪਹੁੰਚੀ ਸੀ। ਪੰਜਾਬ ਪੁਲਿਸ ਜਦੋਂ ਉੱਥੇ ਪਹੁੰਚਦੀ ਹੈ ਤਾਂ ਉਸ ਤੋਂ ਬਾਅਦ ਜਦੋਂ ਉਸ ਨੂੰ ਗ੍ਰਿਫਤਾਰ ਕਰਕੇ ਲਿਆਂਦਾ ਜਾਂਦਾ ਤਾਂ ਉਸ ਸਮੇਂ ਉਹਦੇ ਸਾਥੀਆਂ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ ਤੇ ਫਾਇਰਿੰਗ ਦੇ ਦਰਮਿਆਨ ਹਰਮੀਤ ਪਠਾਣਮਾਜਰਾ ਜਦੋਂ ਉੱਥੋਂ ਫਰਾਰ ਹੋ ਜਾਂਦੇ ਨੇ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਧਾਰਾ ਤਿੰਨ ਸੌ ਛਿਹੱਤਰ ਜੋ ਕਿ ਜਿਹੜਾ ਉਹ ਰੇਪ ਦਾ ਮਾਮਲਾ, ਜੋ ਪੁਰਾਣਾ ਮਾਮਲਾ ਇਹਨਾਂ ਦੇ ਨਾਲ ਜੁੜਿਆ ਹੋਇਆ, ਉਸ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਗੁਰਪ੍ਰੀਤ ਕੌਰ ਗਰੇਵਾਲ ਨਾਂ ਦੀ ਇੱਕ ਔਰਤ ਸੀ, ਜਿਸ ਦੇ ਵੱਲੋਂ ਦੋਸ਼ ਲਗਾਏ ਗਏ ਸੀ ਕਿ ਮੇਰੀ ਵੀਡੀਓ ਜਿਹੜੀ ਆ ਪਠਾਣਮਾਜਰਾ ਦੇ ਵੱਲੋਂ ਵਾਇਰਲ ਕੀਤੀ ਗਈ ਹੈ ਤੇ ਮੇਰੇ ਨਾਲ ਜਿਹੜੇ ਆ ਉਹ ਜਿਸਮਾਨੀ ਸਬੰਧ ਬਣਾਏ ਗਏ ਨੇ। ਤਾਂ ਉਸੇ ਮਾਮਲੇ ਦੇ ਤਹਿਤ ਜਿਹੜਾ ਇੱਕ ਪਰਚਾ ਦਰਜ ਕੀਤਾ ਜਾਂਦਾ। ਬੀਤੇ ਕੱਲ ਜਦੋਂ ਪਰਚਾ ਦਰਜ ਕੀਤਾ ਜਾਂਦਾ ਤਾਂ ਉਸੇ ਦੇ ਤਹਿਤ ਗ੍ਰਿਫਤਾਰੀ ਦੀ ਤਿਆਰੀ ਕੀਤੀ ਜਾ ਰਹੀ ਸੀ, ਤਾਂ ਭਾਵ ਗ੍ਰਿਫਤਾਰ ਕਰਨ ਦੇ ਲਈ ਪੁਲਿਸ ਪਹੁੰਚ ਗਈ ਸੀ। ਪਰ ਜਦੋਂ ਉੱਥੇ ਪੁਲਿਸ ਪਹੁੰਚਦੀ ਹੈ, ਜੋ ਕੁਝ ਸੂਤਰਾਂ ਦੇ ਹਵਾਲੇ ਤੋਂ ਸਾਡੇ ਕੋਲੇ ਜਾਣਕਾਰੀ ਹੈ, ਤਾਂ ਪੁਲਿਸ ਅਤੇ ਉਹਨਾਂ ਦੇ ਸਾਥੀਆਂ ਦੇ ਵਿਚਾਲੇ ਜਿਹੜਾ ਉਹ ਮੁਕਾਬਲਾ ਹੁੰਦਾ, ਫਾਇਰਿੰਗ ਹੁੰਦੀ ਆ। ਫਾਇਰਿੰਗ ਦੇ ਦਰਮਿਆਨ ਹਰਮੀਤ ਪਠਾਣਮਾਜਰਾ ਪੁਲਿਸ ਨੂੰ ਚਕਮਾ ਦੇ ਕੇ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦਾ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਪੁਲਿਸ ਦੇ ਵੱਲੋਂ ਜਿਹੜੀ ਆ ਇੱਕ ਐਫ ਆਈ ਆਰ ਦਰਜ ਕੀਤੀ ਗਈ ਆ, ਇੱਕ ਮਾਮਲਾ ਦਰਜ ਕੀਤਾ ਗਿਆ। ਹਾਲਾਂਕਿ ਮਾਮਲਾ ਕਾਫੀ ਪੁਰਾਣਾ ਹੈ, ਕਾਫੀ ਪੁਰਾਣਾ ਮਾਮਲਾ ਹੈ ਤੇ ਉਸ ਔਰਤ ਦੇ ਵੱਲੋਂ ਜਿਹੜੇ ਆ ਔਰਤ ਦੇ ਨਾਲ ਜਿਹੜਾ ਉਹ ਵਿਆਹ ਕਰਾਉਣ ਦੇ ਜਿਹੜੇ ਆ ਉਹ ਦੋਸ਼ ਲਗਾਏ ਗਏ ਸੀ ਕਿ ਮੇਰੇ ਨਾਲ ਵਿਆਹ ਕਰਾਇਆ ਗਿਆ ਤੇ ਜਿਹੜੇ ਆ ਉਹ ਸਬੰਧ ਬਣਾਏ ਗਏ ਸੀ ਜਿਸਮਾਨੀ, ਤੇ ਉਹ ਸਾਰੇ ਦੋਸ਼ਾਂ ਦੇ ਤਹਿਤ ਜਿਹੜਾ ਇਹ ਪਰਚਾ ਦਰਜ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਤੋਂ ਜਦੋਂ ਹੜ੍ਹ ਦੀ ਸਥਿਤੀ ਬਣੀ ਹੋਈ ਸੀ ਤਾਂ ਪਠਾਣਮਾਜਰਾ ਲਗਾਤਾਰ ਪੰਜਾਬ ਸਰਕਾਰ ਦੇ ਉੱਤੇ ਸਵਾਲ ਚੁੱਕਦੇ ਆ ਰਹੇ ਸੀ। ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਹਰਮੀਤ ਸਿੰਘ ਪਠਾਣਮਾਜਰਾ ਸਨੌਰ ਤੋਂ, ਤੇ ਲਗਾਤਾਰ ਸਵਾਲ ਚੁੱਕ ਰਹੇ ਸੀ। ਤਾਂ ਜਦੋਂ ਸਵਾਲ ਚੁੱਕ ਰਹੇ ਸੀ, ਲਗਾਤਾਰ ਸਰਕਾਰ ਨੂੰ ਘੇਰ ਰਹੇ ਸੀ, ਤਾਂ ਜਿਹੜਾ ਹੁਣ ਉਹਨਾਂ ਦੇ ਉੱਤੇ ਉਸੇ ਮਾਮਲੇ, ਜੋ ਪੁਰਾਣਾ ਮਾਮਲਾ, ਜੋ ਰੇਪ ਦਾ ਮਾਮਲਾ ਹੈ, ਉਸ ਦੇ ਤਹਿਤ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ। ਧਾਰਾ ਤਿੰਨ ਸੌ ਛਿਹੱਤਰ ਦੇ ਤਹਿਤ ਧਾਰਾ ਜਿਹੜੀ ਹੈ ਚਾਰ ਸੌ ਵੀਹ ਲਗਾਈ ਜਾਂਦੀ ਹੈ। ਤਾਂ ਇਹ ਜਿਹੜੀ ਫੋਟੋ ਕਾਪੀ ਹੈ ਜਿਹੜੀ ਉਹ ਵੀ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋਵੋਗੇ। ਤਾਂ ਪੁਲਿਸ ਜਦੋਂ ਅੱਜ ਜਿਹੜੀ ਹਰਮੀਤ ਸਿੰਘ ਪਠਾਣਮਾਜਰਾ ਨੂੰ ਗ੍ਰਿਫਤਾਰ ਕਰਨ ਦੇ ਲਈ ਪਹੁੰਚਦੀ ਹੈ, ਜਦੋਂ ਕਰਨਾਲ ਦੇ ਵਿੱਚ ਪਹੁੰਚਦੀ ਹੈ, ਤਾਂ ਉੱਥੇ ਉਹਨਾਂ ਦੇ ਸਾਥੀਆਂ ਦੇ ਵੱਲੋਂ ਪੁਲਿਸ ਦੇ ਉੱਤੇ ਜਿਹੜੀ ਆ ਫਾਇਰਿੰਗ ਕੀਤੀ ਜਾਂਦੀ ਹੈ। ਗ੍ਰਿਫਤਾਰ ਜਿਹੜਾ ਉਹਨਾਂ ਨੂੰ ਕਰਨ ਦੇ ਲਈ ਜਦੋਂ ਲੋਕਲ ਥਾਣੇ ਦੇ ਵਿੱਚ ਜਿਹੜਾ ਉੱਥੇ ਲਿਜਾਇਆ ਜਾ ਰਿਹਾ ਸੀ ਪਠਾਣਮਾਜਰਾ ਨੂੰ, ਤਾਂ ਉਸਦੇ ਸਾਥੀ ਉਸ ਨੂੰ ਪੁਲਿਸ ਦੀ ਹਿਰਾਸਤ ਦੇ ਵਿੱਚੋਂ ਲੈ ਕੇ ਫਰਾਰ ਹੋ ਜਾਂਦੇ ਨੇ। ਤੇ ਇਸ ਘਟਨਾ ਦੇ ਵਿੱਚ ਜੋ ਕੁਝ ਜਾਣਕਾਰੀ ਸਾਡੇ ਕੋਲੇ ਆ ਕਿ ਇਸ ਘਟਨਾ ਦੇ ਵਿੱਚ ਇੱਕ ਪੁਲਿਸ ਕਰਮੀ ਜਿਹੜੇ ਆ ਉਹ ਵੀ ਜ਼ਖਮੀ ਹੋਏ ਆ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਆ ਕਿ ਪੁਲਿਸ ਦੇ ਉੱਤੇ ਜੋ ਕੁਝ ਜਾਣਕਾਰੀ ਆ ਰਹੀ ਹੈ ਕਿ ਪੁਲਿਸ ਦੇ ਉੱਤੇ ਗੱਡੀ ਚੜ੍ਹਾਉਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਗਈ ਤੇ ਇੱਕ ਸਕਾਰਪੀਓ ਗੱਡੀ ਦੇ ਵਿੱਚ ਬੈਠ ਕੇ ਤੇ ਇੱਕ ਫੋਰਚੂਨਰ ਜਿਹੜੀ ਆ ਉਹ ਵਿਧਾਇਕ ਅੱਗੇ ਲੈ ਕੇ ਜਾ ਰਹੇ ਸੀ, ਤਾਂ ਇੱਕ ਸਕਾਰਪੀਓ ਗੱਡੀ ਦੇ ਵਿੱਚ ਜਿਹੜਾ ਬੈਠ ਕੇ ਹਰਮੀਤ ਸਿੰਘ ਪਠਾਣਮਾਜਰਾ ਫਰਾਰ ਹੋ ਜਾਂਦੇ ਨੇ ਤੇ ਫੋਰਚੂਨਰ ਨੂੰ ਪੁਲਿਸ ਦੇ ਵੱਲੋਂ ਜਿਹੜਾ ਫੜ ਲਿਆ ਜਾਂਦਾ। ਭਾਵ ਉਸ ਫੋਰਚੂਨਰ ਦੇ ਵਿੱਚ ਪਠਾਣਮਾਜਰਾ ਨਹੀਂ ਸੀ ਤੇ ਸਕਾਰਪੀਓ ਗੱਡੀ ਲੈ ਕੇ ਜਿਹੜੇ ਆ ਵਿਧਾਇਕ ਪਠਾਣਮਾਜਰਾ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਪੁਲਿਸ ਦੀ ਟੀਮ, ਜੋ ਕੁਝ ਜਾਣਕਾਰੀ ਸਾਡੇ ਕੋਲੇ ਆ ਹਜੇ ਤੱਕ, ਕਿ ਪੁਲਿਸ ਦੀ ਟੀਮ ਪਿੱਛਾ ਕਰ ਰਹੀ ਹੈ ਹਾਲਾਂਕਿ ਪਠਾਣਮਾਜਰਾ ਨੂੰ ਫੜਨ ਦਾ, ਪਰ ਦੂਜੇ ਪਾਸੇ ਇਹ ਗੱਲ ਨੂੰ ਲੈ ਕੇ ਸਵਾਲ ਇਹ ਵੀ ਖੜੇ ਹੋ ਰਹੇ ਨੇ ਸਰਕਾਰ ਦੇ ਉੱਤੇ ਕਿ ਇਹ ਮਾਮਲਾ ਜਦੋਂ ਇੰਨਾ ਪੁਰਾਣਾ, ਜਦੋਂ ਉਦੋਂ ਤੱਕ ਜਦੋਂ ਤੱਕ ਪਠਾਣਮਾਜਰਾ ਜਿਹੜਾ ਉਹ ਸਰਕਾਰ ਦੇ ਉੱਤੇ ਕੋਈ ਸਵਾਲ ਨਹੀਂ ਚੁੱਕ ਰਿਹਾ ਸੀ, ਤਾਂ ਉਦੋਂ ਤੱਕ ਇਹ ਐਫ ਆਈ ਆਰ ਦਰਜ ਕਿਉਂ ਨਹੀਂ ਕੀਤੀ ਗਈ? ਉਦੋਂ ਤੱਕ ਉਸ ਮਹਿਲਾ ਨੂੰ ਇਨਸਾਫ ਕਿਉਂ ਨਹੀਂ ਦਿਵਾਇਆ ਗਿਆ? ਜੇਕਰ ਉਸ ਦੇ ਨਾਲ ਵਾਕਿਆ ਦੇ ਵਿੱਚ ਅਜਿਹਾ ਕੁਝ ਹੋਇਆ ਤਾਂ ਕੀ ਉਦੋਂ ਪਠਾਣਮਾਜਰਾ ਨੂੰ ਸਿਆਸੀ ਸ਼ਰਨ ਦਿੱਤੀ ਗਈ? ਤਾਂ ਹੁਣ ਜਦੋਂ ਪਠਾਣਮਾਜਰਾ ਖਿਲਾਫ ਬੋਲ ਰਹੇ ਨੇ ਸਰਕਾਰ ਦੇ, ਤਾਂ ਕੀ ਹੁਣ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ? ਲਗਾਤਾਰ ਹਰਮੀਤ ਸਿੰਘ ਪਠਾਣਮਾਜਰਾ ਆਪਣੇ Facebook ਪੇਜ ਦੇ ਉੱਤੋਂ ਲਾਈਵ ਹੋ ਰਹੇ ਸੀ, ਲਗਾਤਾਰ ਉਹਨਾਂ ਅਫਸਰਾਂ ਨੂੰ ਚੇਤਾਵਨੀ ਦਿੰਦੇ ਦਿਖਾਈ ਦੇ ਰਹੇ ਸੀ, ਕਿਉਂਕਿ ਖਾਸ ਕਰਕੇ ਜੇਕਰ ਪਠਾਣਮਾਜਰਾ ਉਹਨਾਂ ਦੇ ਇਲਾਕੇ ਦੀ ਗੱਲ ਕੀਤੀ ਜਾਵੇ, ਪਟਿਆਲੇ ਜ਼ਿਲ੍ਹੇ ਦੇ ਬਹੁਤ ਸਾਰੇ ਅਫਸਰ, ਖਾਸ ਕਰਕੇ ਸਨੌਰ ਹਲਕੇ ਦੇ ਵਿੱਚ ਜਿਹੜੇ ਥਾਣੇ ਪੈਂਦੇ ਨੇ, ਉਹਨਾਂ ਅਫਸਰਾਂ ਦੀ ਤਬਾਦਲੇ ਕਰ ਦਿੱਤੇ ਗਏ ਸੀ। ਤਾਂ ਉਹ ਜਦੋਂ ਤਬਾਦਲੇ ਹੁੰਦੇ ਨੇ ਤਾਂ ਉਸ ਤੋਂ ਬਾਅਦ ਜਿਹੜਾ ਹਰਮੀਤ ਸਿੰਘ ਪਠਾਣਮਾਜਰਾ ਸਾਫ਼ ਤੌਰ ਦੇ ਉੱਤੇ ਅਫਸਰਾਂ ਨੂੰ ਚੇਤਾਵਨੀਆਂ ਦਿੰਦੇ ਦਿਖਾਈ ਦਿੱਤੇ ਕਿ ਜਦੋਂ ਮੇਰਾ ਹੱਥ ਪਿਆ ਤਾਂ ਨਾਨੀ ਯਾਦ ਕਰਾ ਦੂੰ। ਇਹ ਅਜਿਹੇ ਸ਼ਬਦ ਜਿਹੜੇ ਨੇ ਉਹ ਅਫਸਰਾਂ ਦੇ ਲਈ ਵਰਤਦੇ ਦਿਖਾਈ ਦਿੱਤੇ ਤੇ ਪ੍ਰਿੰਸੀਪਲ ਸੈਕਟਰੀ ਕ੍ਰਿਸ਼ਨ ਕੁਮਾਰ ਹੋਣਾ ਦੇ ਨਾਲ ਜਿਹੜਾ ਉਹਨਾਂ ਦੇ ਬਾਰੇ ਲਗਾਤਾਰ ਬੋਲਦੇ ਹੋਏ ਪਠਾਣਮਾਜਰਾ ਆਪਣੇ Facebook ਪੇਜ ਦੇ ਉੱਤੇ ਦਿਖਾਈ ਦਿੱਤੇ। ਤਾਂ ਹੁਣ ਜੋ ਕੁਝ ਜਾਣਕਾਰੀ ਆ ਰਹੀ ਸੀ ਕਿ ਹਰਮੀਤ ਸਿੰਘ ਪਠਾਣਮਾਜਰਾ ਅੰਡਰਗਰਾਉਂਡ ਚੱਲ ਰਹੇ ਸੀ ਅੰਡਰਗਰਾਉਂਡ ਚੱਲ ਰਹੇ ਸੀ ਤਾਂ ਪੁਲਿਸ ਉਹਨਾਂ ਨੂੰ ਹਿਰਾਸ ਹਿਰਾਸਤ ਦੇ ਵਿੱਚ ਲੈਣ ਦੇ ਲਈ ਪਹੁੰਚਦੀ ਹੈ। ਕਰਨਾਲ ਦੇ ਇੱਕ ਡੇਰੇ ਦੇ ਵਿੱਚ ਜਿਹੜਾ ਹਰਮੀਤ ਸਿੰਘ ਪਠਾਣਮਾਜਰਾ ਰਹਿ ਰਹੇ ਸੀ, ਤਾਂ ਉੱਥੇ ਜਦੋਂ ਪਹੁੰਚਦੀ ਹੈ ਤਾਂ ਉੱਥੇ ਪੁਲਿਸ ਅਤੇ ਹਰਮੀਤ ਸਿੰਘ ਪਠਾਣਮਾਜਰਾ ਤੇ ਉਸਦੇ ਸਾਥੀਆਂ ਦੇ ਵਿਚਾਲੇ ਫਾਇਰਿੰਗ ਹੁੰਦੀ ਹੈ। ਤਾਂ ਫਾਇਰਿੰਗ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਜਿਹੜਾ ਉਹ ਜ਼ਖਮੀ ਹੋਇਆ ਦੱਸਿਆ ਜਾ ਰਿਹਾ, ਤੇ ਦੂਜੇ ਪਾਸੇ ਜੋ ਕੁਝ ਹੁਣ ਤੱਕ ਸੂਤਰਾਂ ਦੇ ਹਵਾਲੇ ਤੋਂ ਸਾਡੇ ਕੋਲੇ ਮੁੱਢਲੀ ਜਾਣਕਾਰੀ ਹੈ ਕਿ ਹਰਮੀਤ ਸਿੰਘ ਪਠਾਣਮਾਜਰਾ ਪੁਲਿਸ ਦੀ ਹਿਰਾਸਤ 'ਚ ਨਹੀਂ ਆਏ, ਉਹ ਫਰਾਰ ਹੋ ਗਏ ਨੇ।